ਵੱਲੋਂ 30 ਦੇ ਬੰਦ ਨੂੰ ਸਫਲ ਬਣਾਉਣ ਲਈ ਹਰੇਕ ਵਰਗ ਨੂੰ ਸਹਿਯੋਗ ਦੀ ਮੰਗ ਕਰਦੇ ਹਾਂ। ਜਿਵੇਂ ਤੁਹਾਨੂੰ ਪਤਾ, ਰੇਲ ਆਵਾਜਾਈ, ਸੜਕੀ ਆਵਾਜਾਈ ਔਰ ਪੂਰੀ ਤਰ੍ਹਾਂ ਦੁਕਾਨਦਾਰੀ ਔਰ ਸ਼ਟਰ ਡਾਊਨ ਰਹੂਗਾ। ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਬੰਦ ਰਹਿਣਗੇ ਔਰ ਕੋਈ ਵੀ ਨਿੱਜੀ ਵਹੀਕਲ ਵੀ ਕੋਈ ਸੜਕਾਂ ਤੇ ਨਹੀਂ ਹੋਊਗਾ, ਸਿਵਾਏ ਐਮਰਜੈਂਸੀ ਤੋਂ। ਜਿੰਨੇ ਪੈਟਰੋਲ ਪੰਪ ਨੇ, ਗੈਸ ਏਜੰਸੀਆਂ ਨੇ, ਇਹ ਤੋਂ ਗਾਹਾਂ ਜਿਹੜੀਆਂ ਸਬਜ਼ੀਆਂ ਮੰਡੀਆਂ, ਉਹ ਵੀ ਨਹੀਂ ਖੁੱਲਣਗੀਆਂ। ਸਵੇਰੇ ਕਿਸਾਨਾਂ ਨੇ ਸਹਿਯੋਗ ਕਰਤਾ, ਸਵੇਰ ਦੀ ਸਬਜ਼ੀ ਨਹੀਂ ਲੈ ਕੇ ਜਾਵਾਂਗੇ ਮੰਡੀ 'ਚ, ਸ਼ਾਮ ਨੂੰ ਲੈ ਜਾਣੀ ਆ ਜਾਂ 29 ਨੂੰ ਪ੍ਰੋਗਰਾਮ ਕਰ ਲੈਣਾ। ਇਸ ਤਰੀਕੇ ਨਾਲ ਪੂਰਾ ਦੁੱਧ ਦਾ ਕਾਰੋਬਾਰ ਸਵੇਰੇ ਬੰਦ ਰਹੂਗਾ, ਕਿਉਂਕਿ ਸਰਦੀ ਹੈਗੀ ਆ, ਐਡੀ ਛੇਤੀ ਦੁੱਧ ਨਹੀਂ ਖਰਾਬ ਹੁੰਦਾ। ਸ਼ਾਮ ਨੂੰ ਦੁੱਧ ਵਿਕ ਜੂਗਾ ਜਾਂ 29 ਤਰੀਕ ਦੀ ਸ਼ਾਮ ਨੂੰ ਦਿੱਤਾ ਜਾਊਗਾ। ਸੋ ਇਸ ਤਰੀਕੇ ਨਾਲ ਹਰੇਕ ਤਰੀਕੇ ਦਾ ਪੂਰਾ ਮੁਕੰਮਲ ਪੰਜਾਬ ਬੰਦ ਹੋਊਗਾ। ਐਮਰਜੈਂਸੀ ਸੇਵਾਵਾਂ ਜਾਰੀ ਰਹਿਣਗੀਆਂ। ਮੈਡੀਕਲ ਸੇਵਾ ਹੋਵੇ, ਹਰ ਕਿਸਮ ਦੀ ਮੈਡੀਕਲ ਸੇਵਾ ਜਿਹੜੀ ਸਿਹਤ ਨਾਲ ਜੁੜੀ ਹੋਈ ਆ, ਇਹ ਤੋਂ ਅਗਾਂਹ ਏਅਰਪੋਰਟ ਵਾਲੀ ਸੇਵਾ, ਦੂਸਰੀ ਹੈਗਾ ਵਾ ਵੀ ਕੋਈ ਵਿਆਹ ਸ਼ਾਦੀ, ਲਾੜਾ ਲਾੜੀ ਹੈਗਾ ਔਰ ਕਿਸੇ ਨੂੰ ਕੋਈ ਬਾਹਰ ਨੌਕਰੀ ਪੇਸ਼ਾ ਇੰਟਰਵਿਊ ਹੈਗਾ ਕਿਸੇ ਨੌਜਵਾਨ ਦੀ, ਉਸ ਵੇਖ ਕੇ, ਤਾਂ ਐਮਰਜੈਂਸੀ ਸੇਵਾਵਾਂ ਜਿਹੜੀਆਂ ਅਸੀਂ ਬਹਾਲ ਰੱਖਾਂਗੇ। ਇਹਦੇ ਨਾਲ ਦੀ ਨਾਲ ਲਗਭਗ ਪੂਰੇ ਪੰਜਾਬ ਵਿੱਚ ਸੈਂਕੜੇ ਥਾਵਾਂ ਤੇ, ਲਗਭਗ 200-300 ਥਾਵਾਂ ਤੇ ਬੰਦ ਮਿਲੂਗਾ। ਆਮ ਜਨਤਾ ਨੂੰ ਅਪੀਲ ਹੈ, ਘਰੋਂ ਨਾ ਨਿਕਲੋ। ਠੀਕ ਹੈ ਜੀ, ਥਾਂ ਥਾਂ ਤੇ ਬੰਦ ਹੋਣੇ ਆ। ਅੰਮ੍ਰਿਤਸਰ ਦੇ ਵਿੱਚ ਹੀ ਲਗਭਗ 40 ਥਾਵਾਂ ਤੇ, ਤਿੰਨ ਥਾਵਾਂ ਤੇ ਰੇਲ ਹੋਊਗੀ ਔਰ 37 ਕੁ ਥਾਵਾਂ ਤੇ ਸੜਕੀ ਆਵਾਜਾਈ ਜਾਮ ਲੱਗੂਗੀ। ਗੋਲਡਨ ਗੇਟ ਤੇ ਮੈਂ ਖੁਦ ਮੌਜੂਦ ਹੋਊਂਗਾ ਵੱਡਾ ਇਕੱਠ ਕਰਕੇ। ਤੋ ਜਿੱਥੇ ਜਿੱਥੇ ਵੀ ਪੰਜਾਬ ਦੇ ਅੰਦਰ ਤਮਾਮ 23 ਜ਼ਿਲ੍ਹਿਆਂ ਦੇ ਵਿੱਚ ਰੇਲਾਂ ਸੜਕਾਂ ਰੁਕੀਆਂ ਹੋਣ, ਆਮ ਜਨਤਾ ਉੱਥੇ ਜਾ ਕੇ ਸਹਿਯੋਗ ਕਰੇ, ਨਾਲ ਰਲੇ। ਹਰ ਇੱਕ ਥਾਂ ਤੇ ਅਸੀਂ ਅਪੀਲ ਕਰਦੇ ਸਾਰੇ ਵਰਕਰਾਂ ਨੂੰ, ਲੰਗਰ ਚਾਹ ਦਾ ਪ੍ਰਬੰਧ ਹੋਣਾ ਚਾਹੀਦਾ। ਪਿੰਡਾਂ ਨੂੰ ਛੱਡ ਦਿਓ, ਧਾਰਮਿਕ ਸੰਸਥਾਵਾਂ ਨੂੰ ਬੇਨਤੀ ਆ ਉਹ ਸਹਿਯੋਗ ਕਰਨ, ਗੁਰਦੁਆਰਾ ਕਮੇਟੀਆਂ ਰੋਜ਼ ਅਨਾਉਂਸਮੈਂਟ ਕਰਨ, ਜਿਹੜੀਆਂ ਸਾਡੇ ਸਪੋਰਟਸ ਕਲੱਬ ਆ ਉਹ ਵੀ ਅਨਾਉਂਸਮੈਂਟ ਕਰਨ, ਜਿੰਨੇ ਗਾਇਕ ਨੇ ਪੰਜਾਬੀ ਦੇ, ਜਿੰਨੇ ਪੱਤਰਕਾਰ ਭਾਈਚਾਰਾ ਵਾ ਔਰ ਹੋਰ ਸਿਵਲ ਸੁਸਾਇਟੀ, ਉਹਦੇ ਕੋਲ ਸਹਿਯੋਗ ਦੀ ਮੰਗ ਕਰਦੇ ਆ। ਇਹ 30 ਦਾ ਪੂਰਾ ਮੁਕੰਮਲ ਜਿਹੜਾ ਵਾ ਜਾਮ ਅਸੀਂ ਸਫਲਤਾ ਨਾਲ ਕਰਾਂਗੇ ਔਰ ਇਹ ਕਾਰਪੋਰੇਟ ਦੀ ਜਿਹੜੀ ਪਾਲਿਸੀ ਆ ਉਹਨੂੰ ਸੱਟ ਵੱਜੂਗੀ ਸਾਰੇ ਤਬਕਿਆਂ ਵੱਲੋਂ, ਕੱਲਾ ਕਿਸਾਨ ਮਜ਼ਦੂਰ ਤਾਂ ਨਹੀਂ, ਸਾਰੇ ਤਬਕੇ ਜਿਹੜੇ ਪੰਜਾਬ ਦੇ ਛੋਟੇ ਲਘੂ ਉਦਯੋਗ ਨੂੰ, ਛੋਟੀ ਦੁਕਾਨਦਾਰੀ ਨੂੰ, ਮਜ਼ਦੂਰਾਂ ਦੇ ਕਿੱਤੇ ਨੂੰ, ਇਹ ਤੋਂ ਅਗਾਂਹ ਮੁਲਾਜ਼ਮਾਂ ਨੂੰ ਔਰ ਹੋਰ ਸਾਰੇ ਕਾਰੋਬਾਰੀਆਂ ਨੂੰ ਤਬਾਹ ਕਰਨਾ ਚਾਹੁੰਦੇ ਵਿਦ ਕਿਸਾਨਾਂ ਤੇ ਮਜ਼ਦੂਰਾਂ ਨੂੰ। ਉਹ ਕਾਰਪੋਰੇਟ ਮਾਡਲ ਦੀ ਪਾਲਿਸੀ ਤੇ ਵੱਡੀ ਸੱਟ ਮਾਰਾਂਗੇ 30 ਦਾ ਪੰਜਾਬ ਕਾਮਯਾਬ ਕਰਕੇ ਔਰ ਮੰਗਾਂ 'ਚ ਵੀ ਜਿੱਤ ਹਾਸਲ ਕਰਾਂਗੇ। ਸੋ ਇਸ ਕਰਕੇ ਅਪੀਲ ਆ ਵੀ 30 ਦੇ ਬੰਦ ਨੂੰ ਕਾਮਯਾਬ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਆਪਣੇ ਚਾਹੁਣ ਵਾਲੇ ਪੰਜਾਬੀਆਂ ਨੂੰ, ਕਿਸਾਨਾਂ, ਮਜ਼ਦੂਰਾਂ, ਖਾਸ ਕਰਕੇ ਨੌਜਵਾਨਾਂ, ਦੁਕਾਨਦਾਰਾਂ, ਟਰਾਂਸਪੋਰਟਰਾਂ, ਛੋਟੇ ਵਪਾਰੀਆਂ, ਸਬਜ਼ੀ ਵਾਲੇ, ਦੁੱਧ ਨਾਲ ਸੰਬੰਧਿਤ ਰੱਖਣ ਵਾਲੇ, ਸੰਬੰਧ ਰੱਖਣ ਵਾਲੇ ਸਾਰੇ ਵਰਗਾਂ ਨਾਲ ਕੁੱਲ ਮਿਲਾ ਕੇ ਅਸੀਂ ਅਪੀਲ ਕਰਦੇ ਹਾਂ ਵੀ 30 ਦੇ ਪੰਜਾਬ ਬੰਦ ਦੇ ਵਿੱਚ ਸਹਿਯੋਗ ਕਰੋ ਔਰ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਇਹ ਲੋਕਾਂ ਤੱਕ ਸਾਡੀ ਆਵਾਜ਼ ਪਹੁੰਚ ਜਾਵੇ। ਔਰ ਤੁਹਾਨੂੰ ਪਤਾ ਹੀ ਆ ਵੀ ਇਹਦੇ ਵਿੱਚ ਵੀ ਕਈ ਸਮੱਸਿਆਵਾਂ ਆਉਂਦੀਆਂ ਹੈਗੀਆਂ ਵਾ, ਜਦੋਂ ਅਸੀਂ ਲਾਈਵ ਕਰਦੇ ਹਾਂ, ਜਦੋਂ ਪੇਜ ਸਰਕਾਰ ਕਈ ਸਮੱਸਿਆ ਸਾਡੇ ਸਾਹਮਣੇ ਖੜੀਆਂ ਕਰਦੀ ਆ ਔਰ ਇਹਨਾਂ ਨਾਲ ਵੀ ਅਸੀਂ ਜੂਝਦੇ ਹੈਗੇ ਆ। ਤੋ ਇਸ ਕਰਕੇ ਬੇਨਤੀ ਆ ਕਿ ਜੇ ਤੁਸੀਂ ਸਹਿਯੋਗ ਕਰੋਗੇ ਤਾਂ ਸੌਖਾ ਹੋ ਜੂ। ਇਹ ਤੁਹਾਡਾ ਜਿਹੜਾ ਬੰਦ ਆ, ਇਹ ਸਾਰੇ ਵਰਗਾਂ ਦਾ ਸਾਂਝਾ ਬੰਦ ਦਾ ਸੱਦਾ ਵਾ। ਦੇਖੋ, ਅੱਜ 33 ਦਿਨ ਹੋ ਗਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਮਰਨ ਵਰਤ ਨੂੰ, ਔਰ ਸਾਡਾ ਜਿਹੜਾ ਅੰਦੋਲਨ ਆ, ਉਹ ਵੀ 300 ਲਗਭਗ 19 ਦਿਨ ਵਿੱਚ ਸ਼ਾਮਲ ਹੋ ਚੁੱਕਾ ਵਾ। ਔਰ ਜਿਹੜਾ ਹੁਣ ਅਸੀਂ ਦੇਖ ਰਹੇ ਹਾਂ, ਜਿਹੜਾ ਹੁਣ ਸੰਦਰਭ ਸਾਡੇ ਸਾਹਮਣੇ ਆ ਕੇ ਖੜ ਗਿਆ ਵੀ ਇਹ ਕੁੱਲ ਜਿਹੜਾ ਸੰਸਾਰ ਆ, ਉਹਦੇ ਅੰਦਰ ਕਾਰਪੋਰੇਟ ਗਲਬਾ ਲੈ ਰਿਹਾ, ਕਬਜ਼ਾ ਕਰ ਰਿਹਾ। ਔਰ ਕਾਰਪੋਰੇਟ ਜਿਹੜਾ ਕੱਲਾ ਖੇਤੀ ਸੈਕਟਰ ਤੇ ਨਹੀਂ ਕਬਜ਼ਾ ਲੈ ਰਿਹਾ, ਜੇ ਇਹਨੂੰ ਮੋਟਾ-ਮੋਟੀ ਸਮਝਣਾ ਹੋਵੇ ਤਾਂ ਜੇ ਇਹਨੂੰ ਕਹੀਏ ਵੀ ਜਿੰਨਾ ਵੀ ਸਾਡਾ ਆਵਾਜਾਈ ਦਾ ਖੇਤਰ ਆ, ਉਹ 'ਚ ਸਾਰੇ ਆ ਜਾਂਦੇ ਆ, ਚਾਹੇ ਹਵਾਈ ਜਹਾਜ਼ ਹੋਣ, ਚਾਹੇ ਸਮੁੰਦਰੀ ਜਹਾਜ਼ ਹੋਣ, ਚਾਹੇ ਰੇਲ ਹੋਵੇ, ਚਾਹੇ ਟਰਾਂਸਪੋਰਟ ਹੋਵੇ। ਇੱਕ ਤਾਂ ਆ ਗਿਆ, ਉਹਦੇ ਨਾਲ ਦੂਜੇ ਦੇ ਨਾਲ ਸਹਾਇਕ ਸਾਧਨ, ਰੇਲ ਲਾਈਨ ਹੋ ਗਈ, ਸੜਕ ਹੋ ਗਈ, ਬੰਦਰਗਾਹਾਂ ਹੋ ਗਈਆਂ। ਤੋ ਇਹਨਾਂ ਸਾਰਿਆਂ ਤੇ ਉਹਨੇ ਇੱਕ ਹੱਦ ਤੱਕ ਕਬਜ਼ਾ ਲੈ ਲਿਆ ਵਾ। ਫਿਰ ਆ ਗਏ ਤੁਹਾਡੇ ਆਰਥਿਕ ਸੋਮੇ, ਜਿਹੜੀਆਂ ਤੁਹਾਡੇ ਕੋਲ ਆਰਥਿਕ ਸੋਮੇ ਹੁੰਦੇ ਆ, ਜ਼ਮੀਨ ਹੀ ਬਹੁਤ ਕੁਝ ਪੈਦਾ ਕਰਦੀ ਆ, ਚਾਹੇ ਸਾਡੀ ਧਰਤੀ ਥੱਲੇ ਲੋਹਾ ਪੈਦਾ ਹੋਵੇ, ਕੋਲਾ ਪੈਦਾ ਹੋਵੇ, ਅਕਬਰ ਪੈਦਾ ਹੋਵੇ, ਕੋਈ ਸੋਨੇ ਦੀਆਂ ਖਾਨਾਂ ਹੋਣ, ਚਾਂਦੀ ਨਿਕਲਦੀ ਹੋਵੇ, ਤਾਂਬਾ ਨਿਕਲਦਾ ਹੋਵੇ, ਚਾਹੇ ਧਰਤੀ ਹੇਠੋਂ ਪੈਟਰੋਲ, ਡੀਜ਼ਲ, ਕੋਈ ਹੋਰ ਜੂਠ ਕੁਝ ਵੀ ਨਿਕਲਦਾ ਹੋਵੇ, ਇਹ ਸਾਰਿਆਂ ਤੇ ਇੱਕ ਹੱਦ ਤੱਕ ਉਹਨਾਂ ਨੇ ਕਬਜ਼ਾ ਲੈ ਲਿਆ। ਇੱਕ ਹੈਗਾ ਦੂਰ ਸੰਚਾਰ ਦਾ ਖੇਤਰ ਕਹਿੰਦੇ ਉਹਨੂੰ, ਜਿਹੜਾ ਸਾਡੇ ਹੱਥ 'ਚ ਮੋਬਾਈਲ ਆ ਜਾਂ ਸਾਰੇ ਟੀਵੀ ਚੈਨਲ ਨੇ, ਆਲਰੇਡੀ ਇਹਨਾਂ ਤੇ ਉਹਨਾਂ ਦਾ ਕਬਜ਼ਾ ਹੋ ਚੁੱਕਾ ਹੈ, ਤਾਂ ਹੈ ਹੀ ਉਹਨਾਂ ਦੇ ਨੇ, ਇਹ ਪੂਰੀ ਤਰ੍ਹਾਂ ਕਬਜ਼ਾ ਕਰ ਚੁੱਕੇ ਆ।
ਅਗਲਾ ਪੱਖ ਤੁਸੀਂ ਦੇਖੋ ਵੀ ਜਿਹੜਾ ਭਾਰਤ ਦਾ ਕੁੱਲ ਬਾਜ਼ਾਰ ਆ, ਦੇਖੋ ਇਹਦਾ ਬਾਜ਼ਾਰੀਕਰਨ ਕੀਤਾ ਹੀ ਤਾਂ ਸੀਗਾ ਕਿ ਉੱਥੇ ਇਹਨਾਂ ਦਾ ਰਾਜੇਦਾਰੀ ਹੋ ਸਕੇ। ਪਹਿਲੋਂ ਸਾਡਾ ਦੇਸੀ ਢੰਗ ਸੀਗਾ, ਦੇਸੀ ਢੰਗ ਨਾਲ ਅਸੀਂ ਚੀਜ਼ਾਂ ਦਾ ਸਾਂਭ ਸੰਭਾਲ ਕਰਦੇ ਸੀ। ਹੁਣ ਵਪਾਰ ਜਿਹੜਾ ਵਾ, ਵਪਾਰ ਦੇ ਅੰਦਰ ਖੁੱਲ੍ਹਾ ਜਿਹੜੀ ਜਿੰਸ ਆ ਜਾਂ ਜਿਹੜੀ ਚੀਜ਼ ਪੈਦਾਵਾਰ ਆ, ਕੁਝ ਵੀ, ਚਾਹੇ ਸਬਜ਼ੀਆਂ ਨੇ, ਚਾਹੇ ਫਲ ਨੇ, ਚਾਹੇ ਮਸਾਲੇ ਨੇ, ਚਾਹੇ ਅਨਾਜ ਆ, ਚਾਹੇ ਦਾਲਾਂ ਨੇ, ਚਾਹੇ ਤੇਲ ਬੀਜ ਨੇ, ਕੁਝ ਵੀ ਲਾ ਲਓ, ਜੋ ਵੀ ਹਿੰਦੁਸਤਾਨ 'ਚ ਹਜ਼ਾਰਾਂ ਕਿਸਮ ਦੀਆਂ ਚੀਜ਼ਾਂ ਅਸੀਂ ਪੈਦਾ ਕਰਦੇ ਹੈਗੇ ਆ। ਇੱਕ ਹੁੰਦਾ ਖੁੱਲ੍ਹਾ, ਪਹਿਲੋਂ ਖੁੱਲ੍ਹਾ ਬਾਜ਼ਾਰ ਦੇ ਵਿੱਚ ਚੀਜ਼ਾਂ ਵਿਕਦੀਆਂ ਹੁੰਦੀਆਂ ਸੀ, ਆਉਣੀਆਂ ਪਿੰਡਾਂ 'ਚੋਂ, ਖੇਤਾਂ 'ਚੋਂ ਵਪਾਰੀ ਨੇ ਲੈਣੀਆਂ, ਗਾਂਹ ਉਹਨੇ ਸ਼ਹਿਰ 'ਚ ਜਾ ਕੇ ਵੇਚਣੀਆਂ ਹੈਗੀਆਂ। ਤੋ ਇੱਕ ਸਿਸਟਮ ਸੀਗਾ। ਹੁਣ ਇਹਨੂੰ ਬਾਅਦ ਦੇ ਵਿੱਚ ਕੰਪਨੀਆਂ ਨੇ ਡੱਬਾ ਬੰਦ ਕੀਤਾ। ਕੰਪਨੀਆਂ ਦੇ ਬ੍ਰਾਂਡ, ਤੁਸੀਂ ਜ਼ਿਆਦਾ ਸਿਆਣੇ ਜੇ ਸਮਝਦੇ, ਬ੍ਰਾਂਡ ਆਉਣ ਲੱਗ ਪਏ। ਠੀਕ ਹੈ ਜੀ। ਹੁਣ ਬ੍ਰਾਂਡ ਚੀਜ਼ ਉਹੀ ਆ, ਪੈਦਾਵਾਰ 'ਚ ਤਾਂ ਅਸੀਂ ਆ, ਚੀਜ਼ਾਂ ਤਾਂ ਸਾਥੋਂ ਹੀ ਲੈਂਦੇ ਹੈਗੇ ਨੇ ਅੱਡ ਅੱਡ ਕਿਸਮਾਂ ਦੇ। ਤੋ ਕੱਚਾ ਮਾਲ ਜਿਵੇਂ ਅਨਾਜ ਦਾ, ਜਿਵੇਂ ਇਹ ਤੋਂ ਗਾਹਾਂ ਤੁਸੀਂ ਹੋਰ ਕਹਿ ਲਓ ਵੀ ਜਿੰਨਾ ਵੀ ਸੋਨਾ ਵਾ, ਲੋਹਾ ਵਾ, ਤਾਂਬਾ ਵਾ, ਇਹ ਤੋਂ ਜਦ ਚੀਜ਼ਾਂ ਬਣ ਰਹੀਆਂ ਨੇ ਗਾ। ਤੋ ਇਹ ਕੁੱਲ ਆਰਥਿਕ ਸੋਮਿਆਂ ਤੇ ਕਬਜ਼ਾ ਲੈਣ ਤੋਂ ਬਾਅਦ ਬਾਜ਼ਾਰ ਦੇ ਵਿੱਚ ਆਪਣਾ ਪ੍ਰੋਡਕਟ ਲੈ ਕੇ ਆ ਰਹੇ ਨੇ ਤੇ ਲਗਭਗ ਹਿੰਦੁਸਤਾਨ ਦੇ ਬਾਜ਼ਾਰ ਦੇ ਵਿੱਚ ਉਹਨਾਂ ਦਾ ਭਰਾਵੋ 70-80% ਗਲਬਾ ਹੋ ਗਿਆ। ਹਰ ਇੱਕ ਚੀਜ਼ ਦਾ ਬ੍ਰਾਂਡ ਮਿਲਦਾ ਹੈਗਾ। ਉਹਨਾਂ ਨੇ ਇਸ ਕਿਸਮ ਦੀ ਪਰਸੈਪਸ਼ਨ ਕ੍ਰੀਏਟ ਕੀਤੀ ਆ, ਹਰ ਬੰਦਾ ਬ੍ਰਾਂਡ ਦੀ ਚੀਜ਼ ਲੈਣਾ ਚਾਹੁੰਦਾ, ਉੱਧਰ ਵੀ ਕਾਰਪੋਰੇਟ ਦਾ ਗਲਬਾ। ਜਿਹੜੇ ਵੱਡੇ ਖੇਤਰ ਸੀ, ਫੇਰ ਪਾਣੀ, ਵੀ ਪਾਣੀ ਤੇ ਵੀ ਉਹਨਾਂ ਦਾ ਕਬਜ਼ਾ ਹੋਵੇ, ਵੀ ਪਾਣੀ ਕਿਵੇਂ ਕਬਜ਼ਾ ਕਰਨਾ, ਇੱਕ ਹੱਦ ਤੱਕ ਉਹ ਪਾਣੀ ਤੇ ਕਬਜ਼ਾ ਲੈ ਗਏ ਆ। ਫਿਰ ਵਾਤਾਵਰਨ ਆ, ਵਾਤਾਵਰਨ ਨੂੰ ਦੂਸ਼ਿਤ ਵੀ ਕਰਨ ਵਿੱਚ ਉਹਨਾਂ ਦਾ ਬਹੁਤ ਵੱਡਾ ਹੱਥ ਆ, ਤੇ ਵਾਤਾਵਰਨ ਨੂੰ ਸਾਫ਼ ਕਰਨ ਲਈ ਫਿਰ ਉਹਨਾਂ ਦੇ ਪ੍ਰੋਡਕਟ ਵੇਚਣ, ਉਹਨਾਂ ਦੀ ਮਸ਼ੀਨਰੀ ਆਵੇ, ਇਹ ਵੀ ਉਹਨਾਂ ਦਾ ਉਹਦੇ ਵਿੱਚ ਹਿੱਤ ਹੈਗੇ ਆ। ਤੋ ਇਸ ਕਰਕੇ ਬਾਕੀ ਇਹ ਤੋਂ ਵੀ ਵੱਡਾ ਖੇਤਰ ਇੱਕ ਮੈਡੀਕਲ ਦਾ ਖੇਤਰ ਆ, ਜਿਹਨੂੰ ਅਸੀਂ ਦਵਾਈਆਂ ਦਾ ਖੇਤਰ ਕਹਿੰਦੇ ਆ, ਸਿਹਤ ਦਾ ਖੇਤਰ, ਉਹਦੇ ਤੇ ਵੀ ਲਗਭਗ ਉਹਨਾਂ ਦਾ ਕਬਜ਼ਾ ਹੋ ਚੁੱਕਾ ਵਾ। ਠੀਕ ਆ, ਉਹਨਾਂ ਦੇ ਹੀ ਆ। ਐਜੂਕੇਸ਼ਨ ਵੀ ਉਹਨਾਂ ਦੀ ਕਾਰਪੋਰੇਟ ਦੀ ਪਾਲਿਸੀ ਦੇ ਅਨੁਸਾਰ ਮਿਲ ਰਹੀ ਆ ਸਾਰੀ। ਮੈਡੀਕਲ ਲਾਈਨ ਦੇ ਵਿੱਚ ਉਹਨਾਂ ਦੀ ਅਰਾਜੇਦਾਰੀ ਹੈ 90%। ਸੋ ਇਹ ਤੋਂ ਅਗਾਂਹ ਐਜੂਕੇਸ਼ਨ ਦਾ ਖੇਤਰ ਆ, ਸੋ ਉਹਦੇ ਤੇ ਵੀ ਉਹਨਾਂ ਦਾ ਗਲਬਾ ਹੈਗਾ। ਤਾਂ ਮੇਰੇ ਖਿਆਲ ਸਾਰੀਆਂ ਚੀਜ਼ਾਂ ਤੇ ਉਹ ਕਬਜ਼ਾ ਲੈ ਰਹੇ ਨੇ। ਇਹ ਸਾਰੀਆਂ ਚੀਜ਼ਾਂ ਸਾਨੂੰ ਸਾਰਿਆਂ ਨੂੰ ਚਾਹੀਦੀਆਂ। ਚਲੋ ਤਾਂ ਪਾਵਰ ਸੈਕਟਰ ਕਹਿ ਦਈਏ, ਉਦੋਂ ਇੱਕ ਹੋਰ ਏਜੰਡਾ ਨਿਕਲ ਆਊ। ਤੋ ਇਹਦਾ ਮਤਲਬ ਹਮਲਾ ਸਾਰਿਆਂ ਤੇ ਆ, ਚਾਹੇ ਕਿਸਾਨ ਆ, ਚਾਹੇ ਮਜ਼ਦੂਰ ਆ, ਚਾਹੇ ਵਿਦਿਆਰਥੀ ਆ, ਚਾਹੇ ਸ਼ਹਿਰ ਦਾ ਰਹਿਣ ਵਾਲਾ, ਚਾਹੇ ਕਸਬਿਆਂ ਦਾ ਰਹਿਣ ਵਾਲਾ ਮਨੁੱਖ ਆ, ਜੋ ਕੁੱਲ ਮਿਲਾ ਕੇ ਹਿੰਦੁਸਤਾਨ ਦਾ, ਉਹ ਸਾਰੇ ਮਨੁੱਖਾਂ ਤੇ ਕਾਰਪੋਰੇਟ ਹਮਲਾ ਕਰ ਰਿਹਾ ਹੈਗਾ। ਤੋ ਇਸ ਕਰਕੇ ਭਰਾਵੋ, ਬੇਨਤੀ ਆ ਵੀ 30 ਦਾ ਜਿਹੜਾ ਪੰਜਾਬ ਬੰਦ ਹੈਗਾ ਵਾ, ਉਹ ਇੱਕ ਜਿਹੜੀ ਪੂਰੀ ਸਿਵਲ ਸੁਸਾਇਟੀ ਆ ਸਾਡੀ, ਉਹ ਸਿਵਲ ਸੁਸਾਇਟੀ ਨੂੰ ਇਕੱਠਾ ਕਰੂਗਾ। ਇੱਕ ਤਾਂ ਅਸੀਂ ਕਹਿੰਦੇ ਹੁੰਦੇ ਮੋਰਚੇ ਦੀਆਂ 12 ਮੰਗਾਂ, ਠੀਕ ਆ, ਮੋਰਚੇ ਦੀਆਂ ਮੰਗਾਂ ਹੋਗੀਆਂ। ਉਹ ਚ ਤੁਸੀਂ ਜਾਣਦੇ ਆ ਐਮਐਸਪੀ ਲੀਗਲ ਗਰੰਟੀ ਕਾਨੂੰਨ ਆ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਵਾ, ਠੀਕ ਆ, ਬਿਜਲੀ ਪ੍ਰਾਈਵੇਟੇਸ਼ਨ ਨਾ ਕੀਤੀ ਹੋਵੇ, ਸਾਰਿਆਂ ਦੀ ਸਾਂਝੀ ਮੰਗ ਹੈਗੀ ਆ, ਤੋਂ ਬਹੁਤ ਸਾਰੀਆਂ ਹੈਗੀਆਂ। ਇੱਕ ਖੇਤਰ ਆ ਅਸਲ ਵਿੱਚ ਜਿਹੜਾ ਪੰਜਾਬ ਬੰਦ ਕਾਮਯਾਬ ਜਿਹੜਾ ਹੋਣ ਜਾ ਰਿਹਾ ਵਾ, ਇਹਨੇ ਕਾਰਪੋਰੇਟ ਮਾਡਲ ਨੂੰ ਚੈਲੰਜ ਕਰਨਾ ਵਾ, ਅਸਲ ਕਾਰਪੋਰੇਟ ਦੀ ਪਾਲਿਸੀ ਨੂੰ ਚੈਲੰਜ ਕਰਨਾ ਵਾ। ਉਹਨਾਂ ਨੂੰ ਲੱਗੂਗਾ ਵੀ ਹਰ ਬੰਦਾ, ਇੱਕ ਤਾਂ ਮੰਗਾਂ ਵੀ ਮੰਗਾਂ ਮੋਰਚੇ ਦੀਆਂ ਮੰਨੀਆਂ ਜਾਣ, ਇੱਕ ਹੈਗਾ ਕਾਰਪੋਰੇਟ ਦੀ ਪਾਲਿਸੀ ਨੂੰ ਚੈਲੰਜ ਕਰੋਗੇ ਤੁਸੀਂ ਪੰਜਾਬੀਓ, ਤਾਂ ਜਿਹੜਾ ਛੋਟਾ ਦੁਕਾਨਦਾਰ ਆ, ਜਦੋਂ ਇਸ ਬੰਦ ਵਿੱਚ ਉਹ ਸ਼ਾਮਲ ਹੋ ਰਿਹਾ, ਤਾਂ ਉਹ ਜਦੋਂ ਵੱਡੇ ਮਾਲਸ ਲੈ ਕੇ ਆ ਰਹੇ ਨੇ ਵੀ ਵੱਡੇ ਮਾਲਸ ਨੇ ਛੋਟੀ ਦੁਕਾਨਦਾਰੀ ਖਾਣੀ ਆ, ਤਾਂ ਉਹ ਕਾਰਪੋਰੇਟ ਦੀ ਇਸ ਪਾਲਿਸੀ ਨੂੰ ਚੈਲੰਜ ਕਰੂਗਾ ਵੀ ਇਹ ਠੀਕ ਨਹੀਂ ਹੈ। ਇਹ ਤੋਂ ਅਗਾਂਹ ਜਿੰਨੀ ਵੀ ਦੁਕਾਨਦਾਰੀ ਆ, ਜਿਹੜਾ ਆਨਲਾਈਨ ਵਪਾਰ ਹੋ ਰਿਹਾ, ਜਦੋਂ ਉਹ ਬੰਦ ਦੇ ਵਿੱਚ ਸ਼ਾਮਲ ਹੁੰਦੀ ਆ, ਤਾਂ ਉਹ ਆਨਲਾਈਨ ਜਿਹੜਾ ਪਰਚੂਨ ਖੇਤਰ ਤੇ ਕਬਜ਼ਾ ਲੈ ਰਹੀ ਆ ਕਾਰਪੋਰੇਟ, ਉਹਨੂੰ ਚੈਲੰਜ ਕਰੂਗੀ। ਤਾਂ ਇਹ ਹਰ ਖੇਤਰ ਦੇ ਬੰਦੇ ਕਾਰਪੋਰੇਟ ਪਾਲਿਸੀ ਨੂੰ ਚੈਲੰਜ ਕਰਨਗੇ ਵੀ ਤੁਹਾਡੀਆਂ ਨੀਤੀਆਂ ਪਾਲਿਸੀਆਂ ਠੀਕ ਨਹੀਂ ਹੈਗੀਆਂ। ਔਰ ਜਿੰਨੇ ਵੀ ਪੋਲੀਟੀਸ਼ੀਅਨਸ ਨੇ, ਚਾਹੇ ਉਹ ਤਮਾਮ ਪਾਰਟੀਆਂ ਵਿਰੋਧੀ ਧਿਰ ਦੀਆਂ ਹੋਣ, ਚਾਹੇ ਸੱਤਾ ਪਕਸ਼ ਵਾਲੀਆਂ ਹੋਣ, ਇਹ ਸਾਰੀਆਂ ਦੀਆਂ ਸਾਰੀਆਂ ਕਾਰਪੋਰੇਟ ਪਾਲਿਸੀ ਅਨੁਸਾਰ ਆਪਣੇ ਆਪ ਨੂੰ ਢਾਲਦੀਆਂ ਨੇ। ਕੋਈ ਵੀ ਕਾਰਪੋਰੇਟ ਪਾਲਿਸੀ ਦੇ ਵਿਰੋਧੀ ਨਹੀਂ ਹੈਗਾ, ਜੋ ਅਜੇ ਤੱਕ ਅਸੀਂ ਸਮਝਿਆ, ਜਿਨ੍ਹਾਂ ਕੋਲੇ ਸੱਤਾ ਆਈ ਹੈਗੀ ਆ। ਤੋ ਇੱਕ ਤਾਂ ਇਹ ਸਮਝਣ ਵਾਲੀ ਗੱਲ ਆ, ਇਹ ਪੰਜਾਬ ਬੰਦ ਸਫਲ ਹੋਣਾ। ਦੂਸਰਾ ਬੇਨਤੀ ਆ ਵੀ ਕੋਈ ਵੀ ਸ਼ਹਿਰਾਂ ਦੇ ਵਿੱਚ ਇੱਕ ਡੰਗ ਦੁੱਧ ਨਹੀਂ ਖੜੂਗਾ, ਠੀਕ ਹੈ ਜੀ, ਦੁੱਧ ਨਹੀਂ ਲੈ ਕੇ ਜਾਣਾ, ਸ਼ਾਮ ਨੂੰ ਦੁੱਧ ਦੇਵਾਂਗੇ, ਸਿਆਲ ਦਾ ਦਿਨ ਹੈ, ਦੁੱਧ ਖਰਾਬ ਨਹੀਂ ਹੁੰਦਾ। ਇਹ ਕਿਸਾਨਾਂ ਨੇ, ਡੇਅਰੀਆਂ ਵਾਲੇ ਦੁੱਧੀਆਂ ਨੇ ਕਿਹਾ ਹੈਗਾ। ਦੂਸਰਾ, ਕੋਈ ਵੀ 30 ਨੂੰ ਸਵੇਰੇ ਸਬਜ਼ੀ ਨਹੀਂ ਲੈ ਜਾਊਗਾ, ਸਬਜ਼ੀ ਮੰਡੀ ਬੰਦ ਰਹੂ, ਸ਼ਾਮ ਨੂੰ ਸਬਜ਼ੀ ਲੈ ਕੇ ਚਲੇ ਜਾਓ, ਕੋਈ ਵੱਡਾ ਮਸਲਾ ਨਹੀਂ ਹੈਗਾ। ਤੋ ਇਹ ਤੋਂ ਗਾਹਾਂ ਜਿੰਨੇ ਵੀ ਪੈਟਰੋਲ ਪੰਪ ਆ, ਉਹ ਸਾਰਿਆਂ ਨੂੰ ਬੇਨਤੀ, ਪੈਟਰੋਲ ਪੰਪ ਉਹਨਾਂ ਦੇ ਮਾਲਕਾਂ ਨੂੰ ਬੰਦ ਰਹਿਣਗੇ। ਜਿੰਨੀਆਂ ਵੀ ਗੈਸ ਏਜੰਸੀਆਂ ਨੇ, ਉਹ ਵੀ ਬੰਦ ਰਹਿਣਗੀਆਂ। ਜਿੰਨੀ ਟਰਾਂਸਪੋਰਟ ਆ, ਉਹ ਸਾਰੀ ਦੀ ਸਾਰੀ ਬੰਦ ਰਹੂਗੀ, ਰੇਲਾਂ ਬੰਦ ਰਹਿਣਗੀਆਂ ਔਰ ਵਿੱਦਿਅਕ ਅਦਾਰੇ ਬੰਦ ਰਹਿਣਗੇ, ਸਰਕਾਰੀ ਤੇ ਗੈਰ ਸਰਕਾਰੀ ਜਿੰਨੇ ਅਦਾਰੇ ਆ, ਉਹ ਵੀ ਬੰਦ ਰਹਿਣਗੇ। ਸੋ ਕੁੱਲ ਮਿਲਾ ਕੇ ਮੁਕੰਮਲ ਪੰਜਾਬ ਬੰਦ ਕੀਤਾ ਜਾਊਗਾ। ਉਹਦੇ ਵਿੱਚ ਮੈਡੀਕਲ ਸੇਵਾਵਾਂ, ਜਿਹਨੂੰ ਸਿਹਤ ਸਹੂਲਤਾਂ ਕਹਿੰਦੇ ਆ, ਐਮਰਜੈਂਸੀ ਨਾਲ ਜੁੜੀਆਂ ਹੋਈਆਂ ਸੇਵਾਵਾਂ, ਕਿਸੇ ਕਿਸਮ ਦਾ ਕੋਈ ਮਰੀਜ਼ ਹੋਊਗਾ, ਕੋਈ ਪ੍ਰੈਗਨੈਂਟ ਔਰਤ ਹੋਊਗੀ, ਉਹਨਾਂ ਨੂੰ ਰੋਕਿਆ ਨਹੀਂ ਜਾਊਗਾ। ਮੈਡੀਕਲ ਵਾਲਿਆਂ ਨੂੰ ਸਾਡੀ ਇੰਨੀ ਕੁ ਬੇਨਤੀ ਆ ਵੀ ਅੱਧਾ ਕੁ ਸ਼ਟਰ ਡਾਊਨ ਰੱਖੋ, ਆਪਣਾ ਮੈਡੀਕਲ ਦਾ ਕੰਮ ਕਰੋ।
ਠੀਕ ਹੈ ਜੀ। ਹਸਪੀਟਲਾਂ ਤੇ ਮੈਡੀਕਲ ਸੇਵਾਵਾਂ ਤੇ ਪਾਬੰਦੀ ਨਹੀਂ। ਹਾਂ, ਜਿਹੜੀ ਆਮ ਕਲੀਨਿਕ ਹੈਗੀ ਆ, ਆਮ ਕਲੀਨਿਕ ਜ਼ਰੂਰ ਬੰਦ ਕੀਤੀ ਜਾ ਸਕਦੀ ਆ। ਐਮਰਜੈਂਸੀ ਮੈਡੀਕਲ ਸੇਵਾਵਾਂ ਬਹਾਲ ਰਹਿਣਗੀਆਂ, ਜੋ ਸਾਨੂੰ ਨਜ਼ਰ ਆਉਂਦਾ ਹੈਗਾ। ਇਹ ਤੋਂ ਅਗਾਂਹ ਜਿਹੜਾ ਵੀ ਏਅਰਪੋਰਟ ਵਾਲਾ ਵਾ, ਏਅਰਪੋਰਟ ਵਾਲੇ ਯਾਤਰੀ ਨੂੰ ਨਹੀਂ ਰੋਕਿਆ ਜਾਊਗਾ। ਇੱਕ ਤਾਂ ਨੋਟ ਕਰਨ ਸਾਡੇ ਆਗੂ, ਏਅਰਪੋਰਟ ਦੇ ਯਾਤਰੀ ਨੂੰ ਨਹੀਂ ਰੋਕਿਆ ਜਾਊਗਾ। ਔਰ ਇਹ ਤੋਂ ਗਾਹਾਂ ਇਹਦੇ ਨਾਲ ਦੀ ਨਾਲ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈਗਾ ਵਾ, ਵਿਆਹ ਸ਼ਾਦੀ ਦੇ ਪ੍ਰੋਗਰਾਮ ਦੇ ਵਿੱਚ ਲਾੜਾ ਲਾੜੀ ਨੂੰ ਵੀ ਨਹੀਂ ਰੋਕਿਆ ਜਾਊਗਾ, ਕਿਉਂਕਿ ਉਹਨਾਂ ਨੂੰ ਵੀ ਲੰਘਣ ਦਿੱਤਾ ਜਾਊਗਾ। ਇਹਦੇ ਨਾਲ ਦੀ ਨਾਲ ਜਿਹੜੀ ਕੋਈ ਐਮਰਜੈਂਸੀ ਕਿਸੇ ਦੀ, ਕੋਈ ਬਾਹਰ ਕਹਿੰਦਾ ਜੀ ਮੇਰੀ ਤਾਂ ਇੰਟਰਵਿਊ ਆ ਗਈ ਆ ਜਾਂ ਮੇਰਾ ਕੋਈ ਜ਼ਰੂਰੀ ਪ੍ਰੋਗਰਾਮ ਹੈਗਾ, ਮੈਂ ਉੱਥੇ ਜਾਣਾ ਹੈਗਾ, ਉਹਨੂੰ ਵੀ ਰੋਕਿਆ ਨਹੀਂ ਜਾਊਗਾ। ਤੋ ਇਹ ਸਾਡੇ ਅੱਜ ਪ੍ਰੋਗਰਾਮ ਹੈਗੇ ਆ। ਇਹਦੋਂ ਗਾਹਾਂ ਜਿੰਨੇ ਵੀ ਥ੍ਰੀ ਵੀਲਰ ਵਾਲੇ ਵੀਰ ਨੇ, ਉਹਨਾਂ ਨੇ ਸਹਿਯੋਗ ਦਿੱਤਾ, ਮੁਕੰਮਲ ਥ੍ਰੀ ਵੀਲਰ ਬੰਦ ਹੋਣਗੇ। ਜਿੰਨੀਆਂ ਵੀ ਟੈਕਸੀਆਂ ਹੈਗੀਆਂ ਪੰਜਾਬ ਅੰਦਰ, ਉਹਨਾਂ ਦਾ ਸਹਿਯੋਗ ਆ ਗਿਆ, ਧੰਨਵਾਦੀ ਆਂ, ਟੈਕਸੀਆਂ ਬੰਦ ਰਹਿਣਗੀਆਂ। ਤੋ ਹਰ ਕਿਸਮ ਦੀ ਟਰਾਂਸਪੋਰਟੇਸ਼ਨ ਤੇ ਅਸੀਂ ਆਮ ਜਨਤਾ ਨੂੰ ਅਪੀਲ ਕਰਦੇ ਹੈਗੇ ਆ ਵੀ ਉਹ ਐਮਰਜੈਂਸੀ ਤੋਂ ਇਲਾਵਾ ਘਰੋਂ ਨਾ ਨਿਕਲਣ। ਉਹ ਸਗੋਂ ਜਿਹੜੀ ਆਮ ਜਨਤਾ ਵਾ, ਥਾਂ ਥਾਂ ਤੇ ਜਾਮ ਮਿਲਣੇ ਤੁਹਾਨੂੰ, ਠੀਕ ਹੈ ਜੀ। ਤੇ ਇਸ ਕਰਕੇ ਕੋਈ ਵੀ ਘਰੋਂ ਨਾ ਨਿਕਲੇ ਐਮਰਜੈਂਸੀ ਤੋਂ ਇਲਾਵਾ। ਜਿੱਥੇ ਜਿੱਥੇ ਸਾਡਾ ਮੋਰਚਾ ਲੱਗਾ ਹੋਊ, ਜਿੱਥੇ ਜਿੱਥੇ ਸਾਡੇ ਧਰਨੇ ਹੋਣਗੇ, ਉਹਨਾਂ ਥਾਵਾਂ ਤੇ ਉਹ ਸ਼ਾਮਲ ਹੋ ਜਾਣ, ਇਹ ਉਹਨਾਂ ਨੂੰ ਅਪੀਲ ਹੋਊਗੀ। ਸੋ ਇਸ ਕਰਕੇ ਬਾਕੀ ਜਿੰਨੀਆਂ ਧਾਰਮਿਕ ਸੰਸਥਾਵਾਂ ਨੇ, ਜਿੱਥੇ ਜਿੱਥੇ ਵੀ ਪ੍ਰੋਗਰਾਮ ਰੋਡਾਂ ਤੇ ਰੇਲ ਜਾਮ ਹੋਊਗੀ, ਉੱਥੇ ਤੇ ਉਹ ਜ਼ਰੂਰ ਉੱਥੇ ਲੈ ਕੇ ਆਉਣ ਆਪਣਾ ਜਿਹੜਾ ਵਾ ਲੰਗਰ। ਆਪਣੇ ਕਿਸਾਨ ਮਜ਼ਦੂਰ ਵੀ ਲੰਗਰ ਲਾਉਣ, ਜਿੱਥੇ ਜਿੱਥੇ ਵੀ ਪ੍ਰਬੰਧ ਹੋਊ, ਕੋਈ ਚਾਹ ਦੇ ਪ੍ਰਬੰਧ ਕਰ ਸਕਦੀ ਆਮ ਜਨਤਾ, ਉਹ ਵੀ ਕੀਤੇ ਜਾਣ, ਵਧੀਆ ਹੋਊਗਾ। ਇਹਦੇ ਦੀ ਨਾਲ ਦੀ ਨਾਲ ਜਿਹੜਾ ਵਾ ਇੱਕ ਸ਼ੰਭੂ ਬਾਰਡਰ ਜਿਹੜਾ ਵਾ, ਉੱਥੇ ਰੇਲ ਜਾਮ ਹੋਊਗੀ। ਸ਼ੰਭੂ ਬਾਰਡਰ ਤੇ ਰੇਲ ਜਾਮ ਹੋਊਗੀ, ਜਿਹੜੀ ਮੇਰੇ ਕੋਲ ਜਾਣਕਾਰੀ ਆ। ਤਮਾਮ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਸੜਕਾਂ ਤੇ ਇਹਦੋਂ ਗਾਂਹ ਅਸੀਂ ਪੂਰੇ ਪੰਜਾਬ ਨੂੰ ਸਾਈਡਾਂ ਤੋਂ, ਜਿੱਦਾਂ ਪਠਾਨਕੋਟ ਵਾਲੇ ਪਾਸੋਂ ਰੇਲ ਆਉਂਦੀ ਹੈ, ਉਧਰੋਂ ਕੱਟਿਆ ਜਾਊਗਾ। ਇੱਕ ਪੰਚਕੂਲੇ ਵਾਲੇ ਪਾਸੋਂ ਰੇਲ ਆ ਰਹੀ ਹੈ ਇੱਧਰ ਪੰਜਾਬ ਨੂੰ, ਉਹ ਕੱਟੀ ਜਾਊਗੀ। ਇਹ ਤੋਂ ਗਾਹਾਂ ਪੰਜਾਬ ਵਾਲੇ ਪਾਸੋਂ, ਬਠਿੰਡੇ ਵਾਲੇ ਪਾਸੋਂ ਰਾਜਸਥਾਨ ਤੇ ਹਰਿਆਣਾ ਚੱਲਦਾ, ਉਧਰੋਂ ਉਹ ਕੱਟਿਆ ਜਾਊਗਾ। ਅਨੰਦਪੁਰ ਸਾਹਿਬ ਵਾਲੀ ਰੇਲ ਆਉਂਦੀ ਨੰਗਲ ਵਾਲੇ ਪਾਸੋਂ, ਉਹਨੂੰ ਵੀ ਉਧਰ ਗਾਂਹ ਰੋਕਿਆ ਜਾਊਗਾ। ਇਸ ਤਰੀਕੇ ਨਾਲ ਤਮਾਮ ਇੱਥੇ ਅੰਮ੍ਰਿਤਸਰ ਦੇ ਵਿੱਚ ਖਾਸ ਕਰਕੇ ਮੈਨੂੰ ਪੱਕਾ ਪਤਾ, ਬਿਆਸ ਜਿਹੜਾ ਵਾ ਉਹ ਰੇਲ ਰੋਕੋ ਹੋਊਗਾ ਬਿਆਸ ਸਟੇਸ਼ਨ ਦੇ ਉੱਤੇ। ਔਰ ਉਦੋਂ ਗਾਹਾਂ ਜਿਹੜੀ ਮੇਨ ਰੂਟ ਆ, ਉਹਦੇ ਵਿੱਚ ਰਈਏ ਤੋਂ ਅਗਲੇ ਬੰਨੇ ਨਰੰਜਨਪੁਰਾ ਪਿੰਡ ਆ, ਉੱਥੇ ਜਾਮ ਹੋਊਗਾ। ਟੋਲ ਪਲਾਜ਼ਾ ਜਿਹੜਾ ਮਾਨਾਂ ਵਾਲਾ, ਉੱਥੇ ਜਾਮ ਹੋਊਗਾ। ਔਰ ਸਭ ਤੋਂ ਵੱਡਾ ਜਿਹੜਾ ਗੋਲਡਨ ਗੇਟ, ਗੋਲਡਨ ਗੇਟ ਤੇ ਮੈਂ ਖੁਦ ਹੋਊਂਗਾ ਔਰ ਗੋਲਡਨ ਗੇਟ ਤੇ ਜਾਮ ਹੋਊਗਾ। ਇਸੇ ਸੜਕ ਨੂੰ ਗਾਂਹ ਲੈ ਜਾਈਏ, ਅਟਾਰੀ ਜਾ ਕੇ ਜਿਹੜਾ ਛਿੱਡਣ ਟੋਲ ਪਲਾਜ਼ਾ ਵਾ ਅਟਾਰੀ ਤੋਂ, ਉੱਥੇ ਜਾਮ ਹੋਊਗਾ। ਇਸ ਤਰੀਕੇ ਨਾਲ ਝਬਾਲ ਰੋਡ ਜਿਹੜੀ ਆ ਅੰਮ੍ਰਿਤਸਰ ਵਾਲੇ ਵਿੱਚ, ਝਬਾਲ ਰੋਡ ਤੇ ਜਾਮ ਹੋਊਗਾ। ਜਿਹੜੀ ਤਰਨਤਾਰਨ ਨੂੰ ਅੰਮ੍ਰਿਤਸਰ ਨੂੰ ਰੋਡ ਆਉਂਦੀ ਆ, ਬਾਬੇ ਚੱਬੇ ਨੌਧ ਸਿੰਘ ਪਿੰਡ ਜਿਹੜਾ ਵਾ, ਬਾਬੇ ਚੱਬਾ ਪਿੰਡ, ਉੱਥੇ ਜਾਮ ਹੋਊਗਾ। ਜੇ ਇਹ ਤੋਂ ਗਾਹਾਂ ਅਸੀਂ ਰਾਮ ਤੀਰਥ ਵਾਲੀ ਸੜਕ ਤੇ, ਤੇ ਰਾਮ ਤੀਰਥ ਅੱਡਾ ਹੀ ਜਾਮ ਹੋਊਗਾ। ਉਧਰ ਗਾਹਾਂ ਜਿਹੜਾ ਕੱਕੜ ਪਿੰਡ ਆ, ਉੱਥੇ ਜਾਮ ਹੋਊ, ਲੋਪੋਕੇ ਤੇ ਜਾਮ ਹੋਊ, ਚੁਗਾਵੇਂ 'ਚ ਜਾਮ ਲੱਗੂਗਾ। ਇਸ ਤਰੀਕੇ ਨਾਲ ਅਜਨਾਲੇ ਸ਼ਹਿਰ ਦੇ ਅੰਦਰ ਮੇਨ ਚੌਂਕ ਜਿਹੜਾ ਅਜਨਾਲਾ, ਉੱਥੇ ਜਾਮ ਹੋਊਗਾ। ਇਹ ਤੋਂ ਗਾਹਾਂ ਗੁਜਰਪੁਰਾ ਵਾ ਜਿਹੜਾ ਡੇਰੇ ਬਾਬਾ, ਉੱਥੇ ਜਾਮ ਹੋਊ। ਇਹ ਤੋਂ ਗਾਹਾਂ ਜਾ ਕੇ ਗੱਗੋਮਾਹਲ ਦੇ ਪਿੰਡ ਦੇ ਵਿੱਚ ਜਾਮ ਹੋਊਗਾ, ਵਾਹਣਾਂ ਦੇ ਵਿੱਚ ਵੀ ਜਾਮ ਲੱਗੂਗਾ। ਇਹ ਅਜਨਾਲੇ ਤੋਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਵਿੱਚ ਚਮਿਆਰੀ ਪਿੰਡ ਆਉਂਦਾ ਹੈਗਾ, ਪੱਕਾ ਸ਼ਹਿਰ ਜਿਹਨੂੰ ਕਹਿੰਦੇ, ਉੱਥੇ ਜਾਮ ਹੋਊਗਾ। ਗਾਹਾਂ ਵਛੋਆ ਪਿੰਡ ਆ, ਉੱਥੇ ਜਾਮ ਹੋਊਗਾ। ਇਸ ਤਰੀਕੇ ਨਾਲ ਜਾਮ ਹੋਣਗੇ। ਜਿਹੜੀ ਰਮਦਾਸ ਤੋਂ ਮਜੀਠਾ ਜਾ ਰਹੀ ਹੈ, ਇੱਥੇ ਪਿੰਡ ਪੰਧੇਰ ਕਲਾਂ ਲਾਗੇ, ਪੰਧੇਰ ਕਲਾਂ ਦੇ ਵਿੱਚ ਰੇਲ ਵੀ ਤੇ ਸੜਕ ਵੀ ਜਾਮ ਹੋਊਗੀ। ਕੋਟਲਾ ਗੁੱਜਰਾਂ ਬੱਸ ਅੱਡਾ ਜਿਹੜਾ ਵਾ, ਮੇਨ ਅੱਡਾ ਵਾ, ਜਿਹੜਾ ਅੰਮ੍ਰਿਤਸਰ ਸੰਗਤਪੁਰਾ ਰੂਟ ਹੈ, ਉੱਥੇ ਜਾਮ ਹੋਊਗਾ। ਮਜੀਠਾ ਜਿਹੜਾ ਅੰਮ੍ਰਿਤਸਰ ਨੂੰ ਰੂਟ ਆਉਂਦਾ, ਮੈਂ ਅੰਮ੍ਰਿਤਸਰ ਦੇ ਦੱਸ ਰਿਹਾ, ਵਡਾਲਾ ਪਿੰਡ ਦੇ ਵਿੱਚ ਜਾਮ ਹੋਊਗਾ। ਮਜੀਠਾ ਟੱਪਣ ਤੋਂ ਬਾਅਦ ਨੰਗਲ ਪੰਨੂਆਂ ਨਗਰ ਆਉਂਦਾ, ਨੰਗਲ ਪੰਨੂਆਂ ਦੇ ਵਿੱਚ ਜਾਮ ਹੋਊਗਾ। ਇਹਦੋਂ ਗਾਹਾਂ ਜੇ ਟੱਪ ਜਾਈਏ, ਕੱਥੂ ਨੰਗਲ ਆ ਜਾਂਦਾ, ਤੋ ਕੱਥੂ ਨੰਗਲ ਟੋਲ ਪਲਾਜ਼ਾ ਜਿਹੜਾ ਅੰਮ੍ਰਿਤਸਰ ਨੂੰ ਜੰਮੂ ਕਸ਼ਮੀਰ ਵਾਲਾ ਰੋਡ ਹੈ, ਉੱਥੇ ਜਾਮ ਹੋਊਗਾ। ਇਹਦੋਂ ਗਾਂਹ ਜਿਹੜਾ ਮੂਦਲੀ, ਜਿਹੜੀ ਜੰਮੂ ਕਸ਼ਮੀਰ ਵਾਲੀ ਰੀਤ, ਮੂਦਲੀ ਪਿੰਡ ਵਿੱਚ ਉੱਥੇ ਇਹਦਾ ਜਾਮ ਲੱਗੂਗਾ। ਇਹਦੋਂ ਗਾਂਹ ਜਿਹੜੀ ਆਉਂਦੀ ਆ ਤੁਹਾਡਾ ਮਹਿਤੇ ਤੋਂ ਅੰਮ੍ਰਿਤਸਰ ਨੂੰ ਸੜਕ, ਉਹਦੇ ਵਿੱਚ ਇੱਕ ਤਾਂ ਖੁਜਾਲਾ ਅੱਡਾ, ਇੱਕ ਮਹਿਤਾ ਚੌਂਕ ਜਾਮ ਹੋਊਗਾ, ਉੱਥੇ ਵੀ ਜਾਮ ਲੱਗਣਗੇ। ਤੋ ਇਸ ਤਰੀਕੇ ਨਾਲ ਜਿਹੜੀ ਬਾਬੇ ਬਕਾਲੇ ਤੋਂ ਵਿੱਚੋਂ ਦੀ ਘੁਮਾਣਾ ਨੂੰ ਸੜਕ ਜਾਂਦੀ ਆ, ਉੱਥੇ ਸਠਿਆਲੇ ਪਿੰਡ ਲਾਗੇ ਜਾਂ ਬਤਾਲੇ ਲਾਗੇ ਵੀ ਜਾਮ ਹੋਊਗਾ। ਸੋ ਇਹਦੋਂ ਗਾਹਾਂ ਵੀ ਹੋਰ ਜਾਮ ਹੋਣੇ ਆ ਅੰਮ੍ਰਿਤਸਰ ਦੇ ਵਿੱਚ, ਠੀਕ ਹੈ ਜੀ। ਤੋ ਇਸ ਕਰਕੇ ਇੱਕ ਜਿਹੜੀ ਅੰਮ੍ਰਿਤਸਰ ਤੋਂ ਬਾਈਪਾਸ ਤੋਂ ਤਰਨਤਾਰਨ ਨੂੰ ਰੂਟ ਜਾ ਰਹੀ ਆ, ਬੰਡਾਲਾ ਪਿੰਡ ਲਾਗੇ ਵੀ ਜਾਮ ਹੋਊਗਾ। ਤੋ ਬਹੁਤ ਇਹ ਅੰਮ੍ਰਿਤਸਰ ਦੇ ਹੀ ਲਗਭਗ ਤੁਸੀਂ ਕਹਿ ਲੋਗੇ ਕਿ ਤਕਰੀਬਨ 40-45 ਜਾਮ ਅੰਮ੍ਰਿਤਸਰ ਦੇ ਵਿੱਚ ਰੋਡਾਂ ਦੇ, ਰੇਲਾਂ ਦੇ ਹੋਣਗੇ ਸਾਡੇ। ਬਾਕੀ ਪੰਜਾਬ ਦੇ ਵਿੱਚ 200-300 ਥਾਵਾਂ ਤੇ ਜਾਮ ਲੱਗ ਜਾਣੇ ਨੇ ਜੋ ਸਾਨੂੰ ਲੱਗਦਾ। ਤੋ ਹਰ ਇੱਕ ਥਾਵਾਂ ਤੇ ਅਸੀਂ ਸਹਿਯੋਗ ਦੀ ਮੰਗ ਕਰਦੇ ਹੈਗੇ ਆ ਔਰ ਇਹਨੂੰ ਵੱਧ ਤੋਂ ਵੱਧ ਸਫਲ ਕਰਨ ਦੀ ਮੰਗ ਕਰਦੇ ਹੈਗੇ ਆ। ਅਸੀਂ ਪੰਜਾਬ ਬੰਦ ਦੇ ਪੰਫਲੇਟ ਵੀ ਮੀਡੀਆ 'ਚ ਪਾਤੇ ਆ। ਵੱਧ ਤੋਂ ਵੱਧ ਨੌਜਵਾਨਾਂ ਨੂੰ ਬੇਨਤੀ ਆ ਉਹਨਾਂ ਨੂੰ ਛਾਪ ਕੇ ਵੱਧ ਤੋਂ ਵੱਧ ਵੰਡ ਕੇ ਆਓ। ਹਰ ਗੁਰਦੁਆਰਾ ਕਮੇਟੀ ਨੂੰ ਬੇਨਤੀ ਆ ਵੀ ਅਨਾਉਂਸਮੈਂਟਾਂ ਕਰੋ ਵੀ ਪੰਜਾਬ ਬੰਦ ਦਾ ਸੱਦਾ ਹੈਗਾ, ਪਿੰਡਾਂ ਚੋਂ ਨਾ ਲੋਕ ਨਿਕਲਣ, ਧਰਨੇ ਮੁਜ਼ਾਹਰੇ ਦੇ ਜਿਹੜੇ ਨੇੜੇ ਉਹ ਸ਼ਾਮਲ ਹੋਣ। ਯੂਥ ਕਲੱਬ ਦੀਆਂ ਕਮੇਟੀਆਂ ਨੂੰ ਬੇਨਤੀ ਹੈਗੀ ਆ, ਧਾਰਮਿਕ ਸੰਸਥਾਵਾਂ ਨੂੰ ਬੇਨਤੀ ਹੈਗੀ ਆ, ਲੋਕ ਗਾਇਕਾਂ ਨੂੰ ਬੇਨਤੀ ਹੈਗੀ, ਬੁੱਧੀਜੀਵੀਆਂ ਨੂੰ ਬੇਨਤੀ ਹੈਗੀ, ਪੱਤਰਕਾਰ ਭਾਈਚਾਰੇ ਨੂੰ ਬੇਨਤੀ ਹੈਗੀ ਆ, ਸਾਰੀਆਂ ਸਮਾਜਿਕ ਸੰਸਥਾਵਾਂ ਸਾਰਿਆਂ ਨੂੰ ਬੇਨਤੀ ਆ, ਵਾਤਾਵਰਨ ਨਾਲ ਜੁੜੀਆਂ ਹੋਣ, ਚਾਹੇ ਹੋਰ ਸੋਸ਼ਲ ਵਰਕ ਦੇ ਵਿੱਚ ਜੁੜੀਆਂ ਹੋਣ, ਤੋ ਅਸੀਂ ਪੰਜਾਬ ਬੰਦ ਨੂੰ ਕਾਮਯਾਬ ਕਰਾਂਗੇ। ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ sarwansinghpandher ਦੋਵਾਂ ਫੋਰਮਾਂ ਵੱਲੋਂ 30 ਦੇ ਬੰਦ ਨੂੰ ਸਫਲ ਬਣਾਉਣ ਲਈ ਹਰੇਕ ਵਰਗ ਨੂੰ ਸਹਿਯੋਗ ਦੀ ਮੰਗ ਕਰਦੇ ਹਾਂ। ਜਿਵੇਂ ਤੁਹਾਨੂੰ ਪਤਾ, ਰੇਲ ਆਵਾਜਾਈ, ਸੜਕੀ ਆਵਾਜਾਈ ਔਰ ਪੂਰੀ ਤਰ੍ਹਾਂ ਦੁਕਾਨਦਾਰੀ ਔਰ ਸ਼ਟਰ ਡਾਊਨ ਰਹੂਗਾ। ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਬੰਦ ਰਹਿਣਗੇ ਔਰ ਕੋਈ ਵੀ ਨਿੱਜੀ ਵਹੀਕਲ ਵੀ ਕੋਈ ਸੜਕਾਂ ਤੇ ਨਹੀਂ ਹੋਊਗਾ ਸਵਾਏ ਐਮਰਜੈਂਸੀ ਤੋਂ। ਜਿੰਨੇ ਪੈਟਰੋਲ ਪੰਪ ਨੇ, ਗੈਸ ਏਜੰਸੀਆਂ ਨੇ, ਇਹ ਤੋਂ ਗਾਹਾਂ ਜਿਹੜੀਆਂ ਸਬਜ਼ੀਆਂ ਮੰਡੀਆਂ ਉਹ ਵੀ ਨਹੀਂ ਖੁੱਲਣਗੀਆਂ। ਸਵੇਰੇ ਕਿਸਾਨਾਂ ਨੇ ਸਹਿਯੋਗ ਕਰਤਾ, ਸਵੇਰ ਦੀ ਸਬਜ਼ੀ ਨਹੀਂ ਲੈ ਕੇ ਜਾਵਾਂਗੇ ਮੰਡੀ 'ਚ, ਸ਼ਾਮ ਨੂੰ ਲੈ ਜਾਣੀ ਆ ਜਾਂ 29 ਨੂੰ ਪ੍ਰੋਗਰਾਮ ਕਰ ਲੈਣਾ। ਇਸ ਤਰੀਕੇ ਨਾਲ ਪੂਰਾ ਦੁੱਧ ਦਾ ਕਾਰੋਬਾਰ ਸਵੇਰੇ ਬੰਦ ਰਹੂਗਾ, ਕਿਉਂਕਿ ਸਰਦੀ ਹੈਗੀ ਆ, ਏਡੀ ਛੇਤੀ ਦੁੱਧ ਨਹੀਂ ਖਰਾਬ ਹੁੰਦਾ। ਸ਼ਾਮ ਨੂੰ ਦੁੱਧ ਵਿਕ ਜੂਗਾ ਜਾਂ 29 ਤਰੀਕ ਦੀ ਸ਼ਾਮ ਨੂੰ ਦਿੱਤਾ ਜਾਊਗਾ। ਸੋ ਇਸ ਤਰੀਕੇ ਨਾਲ ਹਰੇਕ ਤਰੀਕੇ ਦਾ ਪੂਰਾ ਮੁਕੰਮਲ ਪੰਜਾਬ ਬੰਦ ਹੋਊਗਾ। ਐਮਰਜੈਂਸੀ ਸੇਵਾਵਾਂ ਜਾਰੀ ਰਹਿਣਗੀਆਂ। ਮੈਡੀਕਲ ਸੇਵਾ ਹੋਵੇ, ਹਰ ਕਿਸਮ ਦੀ ਮੈਡੀਕਲ ਸੇਵਾ ਜਿਹੜੀ ਸਿਹਤ ਨਾਲ ਜੁੜੀ ਹੋਈ ਆ, ਇਹ ਤੋਂ ਅਗਾਂਹ ਏਅਰਪੋਰਟ ਵਾਲੀ ਸੇਵਾ, ਦੂਸਰੀ ਹੈਗਾ ਵਾ ਵੀ ਕੋਈ ਵਿਆਹ ਸ਼ਾਦੀ ਲਾੜਾ ਲਾੜੀ ਹੈਗਾ ਔਰ ਕਿਸੇ ਨੂੰ ਕੋਈ ਬਾਹਰ ਨੌਕਰੀ ਪੇਸ਼ਾ ਇੰਟਰਵਿਊ ਹੈਗਾ ਕਿਸੇ ਨੌਜਵਾਨ ਦੀ, ਉਸ ਵੇਖ ਕੇ ਤਾਂ ਐਮਰਜੈਂਸੀ ਸੇਵਾਵਾਂ ਜਿਹੜੀਆਂ ਅਸੀਂ ਬਹਾਲ ਰੱਖਾਂਗੇ। ਇਹਦੇ ਨਾਲ ਦੀ ਨਾਲ ਲਗਭਗ ਪੂਰੇ ਪੰਜਾਬ ਵਿੱਚ ਸੈਂਕੜੇ ਥਾਵਾਂ ਤੇ, ਲਗਭਗ 200-300 ਥਾਵਾਂ ਤੇ ਬੰਦ ਮਿਲੂਗਾ। ਆਮ ਜਨਤਾ ਨੂੰ ਅਪੀਲ ਹੈ, ਘਰੋਂ ਨਾ ਨਿਕਲੋ। ਠੀਕ ਹੈ ਜੀ, ਥਾਂ ਥਾਂ ਤੇ ਬੰਦ ਹੋਣੇ ਆ। ਅੰਮ੍ਰਿਤਸਰ ਦੇ ਵਿੱਚ ਹੀ ਲਗਭਗ 40 ਥਾਵਾਂ ਤੇ, ਤਿੰਨ ਥਾਵਾਂ ਤੇ ਰੇਲ ਹੋਊਗੀ ਔਰ 37 ਕੁ ਥਾਵਾਂ ਤੇ ਸੜਕੀ ਆਵਾਜਾਈ ਜਾਮ ਲੱਗੂਗੀ। ਗੋਲਡਨ ਗੇਟ ਤੇ ਮੈਂ ਖੁਦ ਮੌਜੂਦ ਹੋਊਂਗਾ ਵੱਡਾ ਇਕੱਠ ਕਰਕੇ। ਤੋਂ ਜਿੱਥੇ ਜਿੱਥੇ ਵੀ ਪੰਜਾਬ ਦੇ ਅੰਦਰ ਤਮਾਮ 23 ਜ਼ਿਲ੍ਹਿਆਂ ਦੇ ਵਿੱਚ ਰੇਲਾਂ ਸੜਕਾਂ ਰੁਕੀਆਂ ਹੋਣ, ਆਮ ਜਨਤਾ ਉੱਥੇ ਜਾ ਕੇ ਸਹਿਯੋਗ ਕਰੇ, ਨਾਲ ਰਲੇ। ਹਰ ਇੱਕ ਥਾਂ ਤੇ ਅਸੀਂ ਅਪੀਲ ਕਰਦੇ ਸਾਰੇ ਵਰਕਰਾਂ ਨੂੰ, ਲੰਗਰ ਚਾਹ ਦਾ ਪ੍ਰਬੰਧ ਹੋਣਾ ਚਾਹੀਦਾ। ਪਿੰਡਾਂ ਨੂੰ ਛੱਡ ਦਿਓ, ਧਾਰਮਿਕ ਸੰਸਥਾਵਾਂ ਨੂੰ ਬੇਨਤੀ ਆ ਉਹ ਸਹਿਯੋਗ ਕਰਨ, ਗੁਰਦੁਆਰਾ ਕਮੇਟੀਆਂ ਰੋਜ਼ ਅਨਾਉਂਸਮੈਂਟ ਕਰਨ, ਜਿਹੜੀਆਂ ਸਾਡੇ ਸਪੋਰਟਸ ਕਲੱਬ ਆ ਉਹ ਵੀ ਅਨਾਉਂਸਮੈਂਟ ਕਰਨ, ਜਿੰਨੇ ਗਾਇਕ ਨੇ ਪੰਜਾਬੀ ਦੇ, ਜਿੰਨੇ ਪੱਤਰਕਾਰ ਭਾਈਚਾਰਾ ਵਾ, ਔਰ ਹੋਰ ਸਿਵਲ ਸੁਸਾਇਟੀ, ਉਹਦੇ ਕੋਲ ਸਹਿਯੋਗ ਦੀ ਮੰਗ ਕਰਦੇ ਹਾਂ। ਇਹ 30 ਦਾ ਪੂਰਾ ਮੁਕੰਮਲ ਜਿਹੜਾ ਵਾ ਜਾਮ ਅਸੀਂ ਸਫਲਤਾ ਨਾਲ ਕਰਾਂਗੇ ਔਰ ਇਹ ਕਾਰਪੋਰੇਟ ਦੀ ਜਿਹੜੀ ਪਾਲਿਸੀ ਆ, ਉਹਨੂੰ ਸੱਟ ਵੱਜੂਗੀ ਸਾਰੇ ਤਬਕਿਆਂ ਵੱਲੋਂ, ਕੱਲਾ ਕਿਸਾਨ ਮਜ਼ਦੂਰ ਤਾਂ ਨਹੀਂ, ਸਾਰੇ ਤਬਕੇ ਜਿਹੜੇ ਪੰਜਾਬ ਦੇ ਛੋਟੇ ਲਘੂ ਉਦਯੋਗ ਨੂੰ, ਛੋਟੀ ਦੁਕਾਨਦਾਰੀ ਨੂੰ, ਮਜ਼ਦੂਰਾਂ ਦੇ ਕਿੱਤੇ ਨੂੰ, ਇਹ ਤੋਂ ਅਗਾਂਹ ਮੁਲਾਜ਼ਮਾਂ ਨੂੰ ਔਰ ਹੋਰ ਸਾਰੇ ਕਾਰੋਬਾਰੀਆਂ ਨੂੰ ਤਬਾਹ ਕਰਨਾ ਚਾਹੁੰਦੇ ਵਿਦ ਕਿਸਾਨਾਂ ਤੇ ਮਜ਼ਦੂਰਾਂ ਨੂੰ। ਉਹ ਕਾਰਪੋਰੇਟ ਮਾਡਲ ਦੀ ਪਾਲਿਸੀ ਤੇ ਵੱਡੀ ਸੱਟ ਮਾਰਾਂਗੇ 30 ਦਾ ਪੰਜਾਬ ਕਾਮਯਾਬ ਕਰਕੇ ਔਰ ਮੰਗਾਂ 'ਚ ਵੀ ਜਿੱਤ ਹਾਸਲ ਕਰਾਂਗੇ। ਸੋ ਇਸ ਕਰਕੇ ਅਪੀਲ ਆ ਵੀ 30 ਦੇ ਬੰਦ ਨੂੰ ਕਾਮਯਾਬ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਆਪਣੇ ਚਾਹੁਣ ਵਾਲੇ ਪੰਜਾਬੀਆਂ ਨੂੰ, ਕਿਸਾਨਾਂ, ਮਜ਼ਦੂਰਾਂ, ਖਾਸ ਕਰਕੇ ਨੌਜਵਾਨਾਂ, ਦੁਕਾਨਦਾਰਾਂ, ਟਰਾਂਸਪੋਰਟਰਾਂ, ਛੋਟੇ ਵਪਾਰੀਆਂ, ਸਬਜ਼ੀ ਵਾਲੇ, ਦੁੱਧ ਨਾਲ ਸੰਬੰਧ ਰੱਖਣ ਵਾਲੇ ਸਾਰੇ ਵਰਗਾਂ ਨਾਲ ਕੁੱਲ ਮਿਲਾ ਕੇ ਅਸੀਂ ਅਪੀਲ ਕਰਦੇ ਹਾਂ ਵੀ 30 ਦੇ ਪੰਜਾਬ ਬੰਦ ਦੇ ਵਿੱਚ ਸਹਿਯੋਗ ਕਰੋ ਔਰ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।